ਅੱਜ ਮੇਲੇ 'ਚ ਤੇ 14 ਦਿਨ ਰਹਿ ਗਏ ਮੇਲੇ 'ਚ, ਬਾਬੇ ਅਤਰ ਸਿੰਘ ਦਾ 14 ਦਿਨ ਰਹਿ ਗਏ ਅੱਜ।
ਫਿਰ ਰੋਕਿਆ ਨਹੀਂ ਇਹਨਾਂ ਨੂੰ?
ਇੱਥੇ ਕਾਕਾ ਫੜਨਾ ਇਹਨੂੰ ਡਰਨਾ।
ਰੁਕਦੇ ਨਹੀਂ।
ਸਿੰਘਾਂ ਦਾ ਕੰਮ ਹੈ।
ਰੁਕਦੇ ਨਹੀਂ?
ਹਾਂ।
ਰੁਕਦੇ ਨਹੀਂ ਕਹਿੰਦੇ।
ਬਾਈ ਇੱਥੇ ਬਾਬੇ ਨੂੰ ਪਿਆਰ ਕਰਦਾ।
ਖੇਡਾਂ ਕਹਿੰਦੇ। ਬਹੁਤ ਮਾੜੀ ਗੱਲ।
ਨਾ ਨਾ ਬਾਈ, ਸਮਾਰ ਕੇ ਮੈਂ ਬਾਈ ਕੱਲਾ ਬੋਲ।
ਹਾਂ, ਸਮਾਰ ਕੇ, ਪੱਤਰਕਾਰ ਆ ਜੀ ਮੈਂ।
ਠੀਕ ਹੈ। ਕੀ ਬੋਲਾਂ?
ਤੇ ਇੱਕ ਮਿੰਟ ਜੀ।
ਮੈਂ ਇੱਕ ਮਿੰਟ ਸਾਰੀ ਗੱਲਾਂ ਮੈਂ ਕਬੱਡੀ ਖਿਡਾਰੀ ਆ, ਆ ਮੇਰਾ ਰੇਡਰ ਆ ਪੁਰਾਣਾ।
ਹੌਲੀ ਹੌਲੀ। ਹਾਂ, ਹਾਂ ਜੀ, ਹਾਂ ਜੀ। ਠੀਕ ਹੈ ਜੀ।
ਹੈਂ?
ਨਹੀਂ ਬਾਬਾ ਜੀ।
ਓਪਨ ਕਬੱਡੀ ਖੇਡਿਆ।
ਠੀਕ ਹੈ ਜੀ।
ਓਪਨ ਕਬੱਡੀ।
ਠੀਕ ਹੈ।
ਕੋਈ ਮੈਂ ਗੁਰਲਾਲ ਘਨੌਰ।
ਠੀਕ ਹੈ ਜੀ।
ਸੋਮਾ ਕਰਾਚੋ।
ਠੀਕ ਹੈ ਜੀ।
ਜਮੇਰ ਜਲਾਲ।
ਠੀਕ ਹੈ ਜੀ।
ਜਿੰਨੇ ਰੇਡਰ ਤੇ ਟੱਕਰ ਟੁੱਕਰ ਵਾਲੇ, ਗੁਰਮਾ ਗਰਮ ਵਾਲੇ ਸਾਰੇ ਫੜੇ ਹੋਏ ਨੇ ਜੱਟ ਦੇ।
ਹਾਂ ਜੀ। ਠੀਕ ਹੈ ਜੀ।
ਹੁਣ ਫੇਰ ਤਿਆਰ ਆ।
ਠੀਕ ਹੈ ਜੀ।
ਹੁਣ ਹੁੰਦਾ ਤਿਆਰ ਆ।
ਠੀਕ ਹੈ ਜੀ।
ਮੈਨੂੰ ਮਾੜਾ ਜਿਹਾ ਸਹਿਯੋਗ ਚਾਹੀਦਾ।
ਨਾ ਸਹਿਯੋਗ।
ਫੜਤਾ ਤੀਜਾ ਦਿਨ ਅੱਜ ਫੇਰ।
ਕਹਿੰਦੇ ਕੀ ਨੇ, ਕਹਿੰਦੇ ਕੀ ਨੇ, ਕਹਿੰਦੇ ਕੀ ਨੇ ਉਹ?
ਕਹਿੰਦੇ ਅਸੀਂ ਤਾਸ਼ ਨਹੀਂ ਖੇਡਣੋਂ ਹਟਦੇ।
ਠੀਕ ਹੈ।
ਅੱਜ ਇਹਨਾਂ ਨੇ ਅੱਜ ਇਹਨਾਂ ਨੇ ਉਹਦਾ ਮੂਧਾ ਮਾਰ ਕੇ ਇਹ ਫੁਆ ਇਹਨਾਂ ਤੇ ਆ ਬਾਬੇ ਦੀ ਫੋਟੋ ਤੇ ਇੱਥੇ
ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ? ਹਾਂ, ਦੇਖੋ ਦੋਸਤੋ, ਤੇ ਬਾਬਿਆਂ ਦੀਆਂ ਫੋਟੋਆਂ ਤੇ ਮੂਧਾ ਮਾਰ ਕੇ ਤਾਂਸ ਖੇਡ ਰਹੇ ਨੇ ਤੇ ਬਾਬਾ ਜੀ ਰੋਕ ਰਹੇ ਨੇ ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਤਾਸ਼ ਖੇਡ ਰਹੇ ਨੇ ਬੰਦੇ ਚੀਮਿਆਂ ਦੇ, ਬਾਬੇ ਅਤਰ ਸਿੰਘ ਦੇ, ਜਿਨ੍ਹਾਂ ਨੇ ਕੋਈ ਨਹੀਂ ਬਖਸ਼ਿਆ ਬਾਬੇ ਪੋਲੇ ਗਿਰਤੋਂ ਕੋਈ ਨਹੀਂ ਬਖਸ਼ਿਆ।
ਤੇ ਉਹੀ ਗੱਲ ਆ ਵੀ ਬਾਬਾ ਜੀ ਕਹਿੰਦੇ 3 ਦਿਨ ਹੋ ਗਏ ਕਹਿੰਦਿਆਂ ਨੂੰ।
ਉਹ ਚੀਮਿਆਂ ਨੇ ਨਾ ਬਾਬਾ ਅਤਰ ਸਿੰਘ, ਨਾ ਬਾਬਾ ਤੇਜਾ ਸਿੰਘ, ਨਾ ਬਾਬਾ ਸੰਤੋਖ ਸਿੰਘ, ਨਾ ਬਾਬਾ ਕਮਾਲ ਸਿੰਘ,
ਤੇ ਕਿਹੜੇ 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 ਬਾਈ ਸੀ ਬਾਈ ਉਹ? ਕਿਹੜੇ ਕਿਹੜੇ ਬਾਈ ਸੀ?
ਮੈਂ ਤਾਂ ਹੁਣੀ ਆਇਆ ਭਰਾਵਾ, ਹੁਣ ਦੇਖੀ ਨਹੀਂ।
ਠੀਕ ਹੈ, ਠੀਕ ਹੈ,
ਕੋਈ ਨਹੀਂ ਬਖਸ਼ਿਆ ਓਏ। ਉਹ ਸਾਡੇ ਪਿੰਡ ਦੇ ਬਾਬਾ ਪੋਲਾ ਗਿਰ, ਜਿਨ੍ਹਾਂ ਨੇ ਸਮਾਧੀ ਤੋਂ ਪਹਿਲਾਂ ਇਹ ਗੱਲ ਆਖੀ ਸੀ ਵੀ ਮੇਰਾ ਪਿੰਡ 'ਚ ਗੇੜਾ ਦਵਾ ਲਓ। ਸਾਡੇ ਲੋਕ ਕਹਿੰਦੇ ਭੱਜਣ ਦਾ ਮਾਰਾ ਕਹਿੰਦੇ ਬਾਬਾ ਪੋਲਾ ਗਿਰ ਹੈ।
ਠੀਕ ਹੈ, ਠੀਕ ਹੈ ਜੀ।
ਬਾਬਾ ਪੋਲਾ ਗਿਰ ਨੇ ਆਖਿਆ ਸੀ ਨਾ ਡੰਗਰਾਂ ਨੂੰ ਨਾ ਬੰਦਿਆਂ ਨੂੰ ਬਿਮਾਰੀ ਨਹੀਂ ਪੈਂਦੀ, ਇੱਕ ਗੇੜਾ ਮੇਰਾ ਸਮਾਧੀ ਤੋਂ ਪਹਿਲਾਂ ਪਿੰਡ ਉੱਤੋਂ ਦੀ ਲਵਾ ਲਓ।
ਫੋਟੋ ਹਰਮੰਦਰ
ਹਾਂ ਬਾਈ, ਬਾਈ ਮੇਰੀ ਗੱਲ ਵਿਚਾਲੇ ਨਾ ਕੱਟ।
ਹਰਮੰਦਰ ਸਾਹਿਬ ਦੀ ਫੋਟੋ। ਹਾਂਜੀ ਹਾਂ ਹਾਂਜੀ
ਸਾਡੇ ਪਿੰਡ ਦੇ ਲੋਕਾਂ ਨੇ ਉਹਨੂੰ ਕਹਿੰਦੇ ਭੱਜਣ ਦਾ ਮਾਰਾ ਕਹਿੰਦੇ ਬਾਬਾ ਪੋਲਾ ਗਿਰ ਨੂੰ।
ਹਾਂ। ਅੱਛਾ,
ਜੇ ਮੇਰੀ ਗੱਲ ਝੂਠੀ ਹੋਵੇ ਮੇਰਾ ਗਲ ਕੱਟ ਦਿਓ, ਗਲ ਕੱਟ ਦਿਓ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਆਹੀ ਆ ਬਾਈ।
ਠੀਕ ਹੈ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਨਿੱਕਾ, ਛੋਟਾ ਨਾਮ ਆ ਮੇਰਾ, ਵੱਡਾ ਨਾਮ ਆ ਕਰਮਜੀਤ, ਕਬੱਡੀ ਖਿਡਾਰੀ ਓਪਨ ਦਾ।
ਨਿੱਕਾ। ਠੀਕ ਹੈ, ਨਿੱਕਾ ਕਰਮ ਜੀ। ਠੀਕ ਹੈ ਜੀ।
ਗੁਰਲਾਲ ਨੂੰ ਪੁੱਛ ਲਓ ਜਾ ਕੇ ਵੀ ਜੱਫੇ ਲਾਏ ਨੇ ਕਿ ਨਾ।
ਨਾ ਠੀਕ ਹੈ ਜੀ। ਨਾ ਠੀਕ ਹੈ ਜੀ।
ਇਹ ਮੇਰਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਜਦੋਂ ਸਿੰਘ ਤੈਨੂੰ ਪਤਾ ਕੱਲਾ 1.25 ਲੱਖ ਕੇ ਇੱਕ ਲੜਾਊ ਤਾਂ ਗੋਬਿੰਦ ਸਿੰਘ ਨਾਮ ਕਹਾਉ।
ਠੀਕ, ਨਾ ਨਾ ਠੀਕ ਹੈ, ਠੀਕ ਹੈ। ਹੁਣ ਕਹਿੰਦੇ ਕੀ ਉਹ ਕਹਿੰਦੇ ਬਾਗੇ।
ਉਹ ਅਸੀਂ ਹਾਂ ਬਾਬੇ ਭੋਲਾ ਗਿਰ ਨੂੰ ਗੱਲ ਵਿਚਾਲੇ ਰਹਿ ਗਈ, ਗੇੜਾ ਨਹੀਂ ਦਬਾਇਆ ਹੈ, ਕਹਿੰਦਾ ਭੱਜਣ ਦਾ ਮਾਰਾ ਕਹਿੰਦਾ।
ਹਾਂ ਠੀਕ ਹੈ।
ਉਦੋਂ ਬਾਅਦ
ਉਹ ਆ ਗਏ ਬਾਈ।
ਪੂਰਾ ਮੇਰੀ ਗੱਲ ਸੁਣ ਬਾਈ।
ਹਾਂ ਹਾਂ ਹਾਂ
ਉਦੋਂ ਬਾਅਦ ਬਾਬਾ ਸਮਾਧੀ ਚ ਬਹਿ ਗਿਆ। ਸਾਡੇ ਪਿੰਡ ਦੇ ਕਹਿੰਦੇ ਗੇੜਾ ਦਬਾ ਲਓ ਇਹ ਤੋਂ ਹੈ।
ਠੀਕ ਹੈ,
ਜਦੋਂ ਸਮਾਧੀ ਚ ਬਹਿ ਗਿਆ ਉਹ ਕਹਿੰਦਾ ਭੋਲਿਆ ਹੁਣ ਜਾਓ, ਹੁਣ ਜਾਓ, ਹੁਣ ਨਹੀਂ ਉਹ ਵੇਲਾ ਹੁੰਦਾ, ਹੁਣ ਲੰਘ ਗਿਆ।
ਠੀਕ ਹੈ।
ਬਾਬੇ ਨੇ ਸਮਾਧੀ ਦੇਤੀ।
ਨਹੀਂ ਹੁਣ ਉਹ ਕਹਿੰਦੇ
ਸਾਡੇ ਦਾ ਪਿੰਡ ਦੇ ਲੋਕ ਇਹੋ ਜਿਹੇ ਨੇ ਬਾਈ ਓਏ, ਓਏ ਇਹੋ ਜਿਹੇ ਨੇ ਬਾਈ ਓਏ,
ਆ ਤਾਂ ਫੜ ਲਾ ਮੈਂ।
ਉਹ ਥੜਾ ਬਣਿਆ ਹੋਇਆ ਸੰਤ ਬਾਬਾ ਅਤਰ ਸਿੰਘ ਦੇ ਦਰਬਾਰ ਸਾਹਿਬ ਚ ਬਾਹਰ ਦੇ
ਇਹੋ ਜਿਹੇ ਨੇ।
ਠੀਕ, ਠੀਕ ਹੈ ਜੀ।
ਮੂਹਰੇ, ਉਹ ਦੇਖ ਤੁਹਾਨੂੰ ਨਾ ਗੇਟ ਦੇ ਬਿਲਕੁਲ ਮੂਹਰੇ ਆ।
ਆ ਇਹਨਾਂ ਦੇ ਬਿਆਨ ਲੈ ਬਾਈ।
ਹਾਂ ਹਾਂ ਹਾਂ
ਉੱਥੇ ਹਰ ਰੋਜ਼ ਤਾਂਸ ਖੇਡਿਆ ਜਾਂਦਾ, ਗਾਲਾਂ ਕੱਢੀਆਂ ਜਾਂਦੀਆਂ ਨੇ।
ਠੀਕ ਹੈ ਜੀ। ਤੇ ਮੈਂ ਉਹਨਾਂ ਨੂੰ ਵੀ ਪੁੱਛੂੰਗਾ ਜਾ ਕੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ।
ਜਾ ਕੇ ਹੁਣ ਵੀ ਦੇਖ ਲੈ, ਉੱਥੇ ਥੁੱਕਿਆ ਪਿਆ, ਜਰਦਾ ਥੁੱਕਦੇ ਨੇ। ਵੀ ਉਰੇ ਕਿਉਂ ਥੁੱਕਦੇ ਹੋ ਭਾਈ, ਕਿਉਂ ਗਾਲਾਂ ਕੱਢਦੇ ਹੋ?
ਠੀਕ, ਠੀਕ ਹੈ ਜੀ।
ਅੱਜ ਤਾਂਸ ਦੇਖ ਬਾਬਾ ਜਰਨੈਲ ਸਿੰਘ ਦੀ ਫੋਟੋ ਦੇ ਉੱਤੇ ਮੂਧਾ ਮਾਰ ਕੇ ਫੇਰ ਵੀ ਆਖਣ ਮੈਨੂੰ ਪੈ ਗਏ, ਮੇਰੇ ਮਾਰੇ ਨੇ ਉਹਨਾਂ ਨੇ,
ਹਰਮੰਦਰ ਸਾਹਿਬ ਦੀ ਫੋਟੋ,
ਅੱਛਾ, ਠੀਕ ਹੈ,
ਮੈਨੂੰ ਪਏ ਨੇ। ਹਾਂ, ਉਹਦੇ ਮੈਂ ਮੂਵੀ ਨਹੀਂ ਬਣਾ ਸਕਿਆ।
ਹਰਮੰਦਰ ਸਾਹਿਬ ਦੀ ਫੋਟੋ ਉੱਤੇ ਆ ਬਾਈ।
ਠੀਕ ਹੈ। ਕਿਹੜੇ ਕਿਹੜੇ ਸੀਗੇ, ਕਿੱਧਰ ਗਏ ਜਿਹੜੇ ਉਹ ਖੜੇ ਨੇ?
ਉਹ ਸਾਰੀ ਦਿਆ ਬੁੜੇ ਜਿਹੇ ਜਿਹੜੇ ਮੁੱਛਾਂ ਜਿਹੀਆਂ ਰੱਖਦੇ ਨੇ ਗੁੱਡੀਆਂ।
ਉਹਨਾਂ ਨਾਲ ਗੱਲਬਾਤ ਕਰਦੇ ਆਪਾਂ।
ਕਰ ਲਾ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਕੋਈ ਗੱਲ ਨਹੀਂ, ਉਹ ਤਾਂ ਆਪਾਂ ਪੱਖ ਰੱਖਣਾ ਆਪਣਾ, ਤੁਸੀਂ ਆਪਦਾ ਪੱਖ ਰੱਖ ਦਿਓ ਵੀ ਜਿਹੜੇ ਮਤਲਬ ਤਾਸ਼ ਖੇਡਦੇ ਸੀ ਉੱਥੇ ਵੀ ਉਹ ਕੀ ਗੱਲਬਾਤ ਹੋਈ। ਠੀਕ
ਕਹਿੰਦਾ ਤੂੰ ਖਰਚਾ। ਆਹ ਬੰਦਾ ਇੱਕ ਉਹ ਖੜਾ ਬਾਈ, ਉਹ ਖੜਾ ਇੱਕ,
ਉਹ ਤਾਂ ਯਾਰ ਉਹ ਤਾਂ ਸਾਨੂੰ ਯਾਰ ਸੰਤ
ਠੀਕ ਹੈ ਜੀ।
ਇਹ ਦੋਏ ਬੰਦੇ ਮੇਰੇ ਕੰਨੀ ਆਏ ਨੇ।
ਜਰਨੈਲ ਸਿੰਘ ਦਾ ਫਿਰ ਉਹ ਤਾਂ ਸਾਨੂੰ ਦੀ ਨਾ ਯਾਰ ਫਿਰ।
ਹਾਂ, ਫਿਰ ਤੁਸੀਂ ਬੈਠੇ ਨਹੀਂ
ਹਾਂ, ਫਿਰ ਤੈਂ ਕੀ ਉਹ ਬੈਠੇ ਸਾਨੂੰ ਸਿੰਪਲ ਕਾਗਜ਼ ਤੇ ਬੈਠੇ ਆ ਯਾਰ।
ਸਿੰਪਲ। ਥੱਲੇ ਕੀ ਆ ਉਹਨਾਂ ਦੇ?
ਸਾਨੂੰ ਨਹੀਂ ਪਤਾ ਹੈਗਾ, ਤਾਂ ਇਹ ਨਹੀਂ ਪਤਾ ਹੈਗਾ।
ਉਹਨਾਂ ਦੇ ਥੱਲੇ ਕੀ ਆ ਬਾਬੇ? ਆ ਮੁੱਛਾਂ ਉਈਆਂ ਕਰ ਰੱਖੀਆਂ ਨੇ, ਪਤਾ ਹੈ ਨਹੀਂ।
ਉਹ ਪਾ ਰੱਖੇ ਤੇਰੇ ਪਿੱਛੇ ਨੇ ਯਾਰ, ਉਹੀ ਸਾਲਾ ਨਹੀਂ ਬਣ ਜਾਂਦੇ ਯਾਰ ਗੱਲ ਤੇਰੇ ਪਿੱਛੇ ਮੁੱਛਾਂ ਮੁੱਛਾਂ ਨਾਲ ਯਾਰ।
ਹਾਂ, ਉਹੀ ਮੁੱਛਾਂ ਸੁੱਕੀ, ਇੱਜ਼ਤ ਚਾਹੀਦੀ ਆ ਬੰਦੇ ਦੀ, ਇੱਜ਼ਤ।
ਗੱਲ ਕਰੇ ਕਹਿੰਦਾ ਤਾਸ਼ ਹੀ ਖੇਡਣ ਦਾ, ਹੋਰ ਤਾਂ ਗੱਲ ਕੀ ਇੱਥੇ।
ਕਿਹੜਾ?
ਇਹ ਆ
ਹਾਂਜੀ,
ਆਹ ਦੇਖੋ, ਹਰਮੰਦਰ ਸਾਹਿਬ ਦੀ ਫੋਟੋ ਖਿੱਚੀ ਹੋਈ ਆ।
ਬੰਦਾ ਇੱਥੇ ਆ ਫੋਟੋ ਤੇ ਆ। ਅੱਜ ਮੈਨੂੰ ਤੀਜਾ ਦੇਣਾ ਬਾਈ, ਅੱਜ ਤੀਜਾ ਦੇਣਾ ਮੈਨੂੰ।
ਅੱਛਾ ਜੀ, ਹਾਂਜੀ, ਠੀਕ ਹੈ।
ਇਹ ਮੈਨੂੰ ਪੈ ਗਏ ਅੱਜ ਇਹਨਾਂ ਨੇ ਮੈਨੂੰ।